ਮੇਰੀ ਮਈਆ ਤੇ ਵਾਲੀ।
ਲੈ।
ਜੈ ਮਾਤਾ ਦੀ ਜੀ ਸਾਰੀ YouTube family ਨੂੰ। ਅੱਜ ਹੋ ਗਿਆ ਅੱਠਵਾਂ ਨਰਾਤਾ ਤੇ ਮੈਂ ਪਾਈ ਨਹੀਂ ਮਾਤਾ ਨਾਲ ਵੀਡੀਓ, ਦੋ ਦਿਨ ਹੋ ਗਏ, ਤੇ ਮੈਂ ਆਖਿਆ ਮਾਤਾ ਨਾਲ ਪਾ ਲਈਏ ਵੀਡੀਓ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਮਾਤਾ ਰਾਣੀ ਮਿਹਰ ਕਰੇ ਸਾਰਿਆਂ ਤੇ। ਖੇਤੀ ਘੱਟ ਹੋਈ ਆ ਨਾ ਐਤਕੀ, ਥੋੜੀ ਥੋੜੀ ਹੋਈ ਆ।
ਨਹੀਂ ਨਹੀਂ, ਕੱਲ ਤੇ ਹੋ ਜੂ ਵਧੀਆ। ਤੇ ਕੱਲ ਨੂੰ ਆਪਾਂ ਵਰਤ ਵਧਾਉਣੇ ਆ ਜੀ।
ਜੈ ਮੇਰੀ ਮਾਤਾ।
ਚੱਲ ਹੋਰ ਕੁਛ ਮਾਤਾ ਬਾਰੇ ਨਹੀਂ ਕਹੇਂਗੀ ਵੀ ਮਾਤਾ ਵਧੀਆ ਖੈਰ ਸੁੱਖ ਰੱਖੇ ਗਾਹਾਂ ਨੂੰ ਵੀ?
ਹਾਂ, ਮਾਤਾ ਰਾਣੀ ਮਿਹਰ ਕਰੇ ਸਾਰਿਆਂ ਤੇ, ਵਧੀਆ ਅਹ ਵਧੀਆ ਮੇਰੀ ਇੱਛਾ ਪੂਰੀ ਕਰੇ। ਅਗਲੇ ਵਾਰੀ ਫੇਰ ਰੱਖੂੰਗੀ ਮਾਤਾ ਤੇਰੇ ਨਰਾਤੇ, ਮੈਂ ਵੀਡੀਓ 'ਚ ਵਾਅਦਾ ਕਰਦੀ ਹਾਂ, ਵੀਡੀਓ 'ਚ ਵੀ ਕਹਿੰਦੀ ਹਾਂ ਮੈਂ।
ਹੂੰ।
ਅਗਲੀ ਵਾਰ ਮੇਰੀ ਸੁੱਖ ਪੂਰੀ ਹੋਊਗੀ ਨਾ, ਮੈਂ ਫੇਰ ਨਰਾਤੇ ਰੱਖੂੰਗੀ ਮਾਤਾ। ਹਾਂ, ਜੈ ਮਾਤਾ ਦੀ।
ਜੈ ਮਾਤਾ ਦੀ।
ਮਾਤਾ ਰਾਣੀ ਮੇਰਾ
ਐਤਕੀ ਆਜੂ ਨੇ ਰੱਖੀ ਆ ਜੀ ਮਾਤਾ ਨਾਲ ਸ਼ਰਤ ਵੀ ਮਾਤਾ ਜੇ ਵੀ ਮੇਰੀ ਮੰਨਤ ਪੂਰੀ ਕਰਦੀ ਆ, ਮੈਂ ਮਾਤਾ ਦੇ ਨਰਾਤੇ ਫੇਰ ਰੱਖਣੇ ਆ। ਤੇ ਲੈ ਮਾਤਾ, ਹੁਣ ਤੈਨੂੰ ਕੀਤਾ ਆਜੂ ਨੇ ਚੈਲੰਜ।
ਚੈਲੰਜ ਨਹੀਂ ਕਰਦੀ ਮਾਤਾ, ਤੂੰ ਕਾਹਦਾ ਚੈਲੰਜ ਹੈ?
ਤੇ ਹੁਣ ਆਏ ਨੀ, ਚੈਲੰਜ ਹੀ ਆ, ਚੈਲੰਜ ਹੀ ਆ, ਮਾਤਾ ਸੁੱਖ ਪੂਰੀ ਕਰੂਗੀ ਵੀ ਇਹ ਕਹਿੰਦੀ ਮੈਂ ਤਾਂ ਨਰਾਤੇ ਰੱਖਣੇ ਆ।
ਪੂਰੀ ਕਰਕੇ ਫੇਰ ਰੱਖੂੰਗੀ ਮੈਂ।
ਲੈ ਮਾਤਾ, ਹੁਣ ਤੇਰੇ ਉੱਤੋਂ ਦੀ ਤਾਂ ਕੁਛ ਨਹੀਂ ਹੈਗਾ ਹਨਾ, ਸਭ ਕੁਛ ਤੂੰ ਹੀ ਕਰਨਾਗਾ। ਤੇ ਆਜੂ ਦੀ ਸੁੱਖ ਕਰਦੀ ਪੂਰੀ, ਤੇ ਜਿਹੜੀ ਅਸੀਂ ਸੁੱਖ ਮੰਗੀ ਆ, ਅਸੀਂ ਖੁਸ਼ੀ ਖੁਸ਼ੀ ਨਰਾਤੇ ਰੱਖੀਏ ਫਿਰ ਗਾਹਾਂ ਨੂੰ ਵੀ। ਤੇ ਮਾਤਾ ਮੇਰੀ ਵੀ ਸੁੱਖ ਪੂਰੀ ਕਰੀ ਜਿਹੜੀ ਮੈਂ ਸੁੱਖੀ ਆ, ਫਿਰ ਗਾਹਾਂ ਨੂੰ ਫੇਰ ਨਰਾਤੇ ਰੱਖਾਂਗੇ। ਲਵਪ੍ਰੀਤ ਖਾਈ ਜਾਂਦਾ ਰੋਟੀ। ਰਵੀ ਹੋਰੀ ਗਏ ਸੀ ਫੈਕਟਰੀ 'ਚ ਤੇ ਇਹ ਹੋ ਗਏ ਥੋੜਾ ਜਿਹਾ ਲੇਟ ਤੇ ਇਹਨਾਂ ਦੀ ਲੰਘ ਗਈ ਵੈਨ। ਤੇ ਲਵਪ੍ਰੀਤ ਖਾਈ ਜਾਂਦਾ ਪਰੌਠੇ ਚਾਹ ਨਾਲ। ਤੇ ਕੰਮ ਆਪਾਂ ਕਰ ਲਏ ਤੇ ਹੁਣ ਆਪਾਂ ਦੇਖਦੇ ਆਂਗੇ, ਆਪਾਂ ਲੈਣ ਜਾਂਦੇ ਆਂਗੇ ਸਮਾਨ ਨਰਾਤਿਆਂ ਵਾਲਾ। ਫੇਰ ਆ ਕੇ ਕਰਦੇ ਇਧਰੋਂ ਸਫਾਈ, ਕੁਛ ਕੱਖ ਕੁੱਖ ਜੇ ਤਾਂ ਉਹ ਕਰਤੇ ਤੇ ਕੁਛ ਆਪਾਂ ਆ ਕੇ ਕਰਾਂਗੇ ਸਫਾਈ ਇਧਰੋਂ।